ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਬਣਾਵਾਂਗੇ ਜੀ ਤਰਬੂਜ ਦਾ ਸ਼ੇਕ। ਹੁਣ ਇਹਨੂੰ ਆਪਾਂ ਕੱਟਾਂਗੇ ਜੀ। ਪਹਿਲਾਂ ਇਹਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ। ਦੇਖ ਸਕਦੇ ਹੋ, ਬਿਲਕੁਲ ਸਾਫ਼ ਹੈ। ਹੁਣ ਇਹਦੀ ਆਪਾਂ ਇਹਨੂੰ ਆਪਾਂ ਕੱਟਾਂਗੇ ਜੀ ਫਾੜੀਆਂ ਦੇ ਵਿੱਚ। ਇਹਦੇ ਵੀ ਆਪਾਂ ਇਹਦੇ ਬੀਜ ਵੀ ਕੱਢ ਦਾਂਗੇ ਜੀ, ਕਿਉਂਕਿ ਇਹ ਮਿਕਸੀ ਨਾਲ ਨਾ ਗ੍ਰਾਈਂਡ ਹੋਣ ਵਿੱਚ ਬੀਜ। ਹਾਂਜੀ, ਆਪਾਂ ਨੇ ਦੇਖੋ ਇਹਨੂੰ ਕੱਟ ਲਿਆ। ਹੁਣ ਆਪਾਂ ਇਹਦੇ ਕਰਾਂਗੇ ਜੋ ਵੀ ਇਹ 'ਚ ਬੀਜ ਨੇ ਉਹ ਕਰਾਂਗੇ ਆਪਾਂ ਇਹਨਾਂ ਦੇ ਅਲੱਗ, ਫਿਰ ਇਹਦਾ ਆਪਾਂ ਬਣਾਵਾਂਗੇ ਜੀ ਸ਼ੇਕ ਮਿਕਸੀ ਰਾਹੀਂ। ਆਪਾਂ ਇਹਦੇ ਬੀਜ ਕਰ ਲਏ ਅਲੱਗ। ਹੁਣ ਇਹਨੂੰ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ। ਇਹ 'ਚ ਕਿਉਂਕਿ ਮਿੱਠਾ ਇਹ 'ਚ ਬਹੁਤ ਜ਼ਿਆਦਾ ਹੁੰਦਾ, ਆਪਾਂ ਇਹ 'ਚ ਨਹੀਂ ਪਾਉਂਦੇ ਸ਼ੂਗਰ, ਜਿਵੇਂ ਕਿ ਚੀਨੀ ਵਗੈਰਾ ਲਾ ਲਓ, ਉਹ ਆਪਾਂ ਇਹ 'ਚ ਨਹੀਂ ਪਾਉਂਦੇ ਜੀ। ਹੁਣ ਆਪਾਂ ਇਹਦੇ ਨਾਲ ਗ੍ਰਾਈਂਡਰ ਦੇ ਨਾਲ ਆਪਾਂ ਇਹਨੂੰ ਕਰਾਂਗੇ ਸ਼ੇਕ ਬਣਾਵਾਂਗੇ ਇਹਦਾ ਗ੍ਰਾਈਂਡਰ ਨਾਲ। ਹੁਣ ਇਹਨੂੰ ਆਪਾਂ ਫਾੜੀਆਂ ਨੂੰ ਪਾ ਲਾਂਗੇ ਇਹਦੇ ਵਿੱਚ ਜੀ, ਤੇ ਦੁੱਧ ਵੀ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹੁਣ। ਹਾਂਜੀ, ਦੇਖ ਸਕਦੇ ਹੋ, ਹੁਣ ਆਪਾਂ ਇਹਨੂੰ ਚਲਾਵਾਂਗੇ ਗ੍ਰਾਈਂਡਰ ਨੂੰ। ਦੇਖੋ ਜੀ ਆਪਣੇ ਬਣਾ ਲਏ। ਦੇਖ ਦੇਖੋ ਜੀ, ਆਪਾਂ ਨੇ ਕਰ ਲਿਆ ਸ਼ੇਕ ਤਿਆਰ। ਹੁਣ ਇਹ 'ਚ ਪਾਵਾਂਗੇ ਆਪਾਂ ਦੁੱਧ। ਦੇਖ ਸਕਦੇ ਹੋ, ਇਹਦੇ 'ਚ ਪਾਵਾਂਗੇ ਜੀ ਆਪਾਂ ਹੁਣ ਬਰਫ਼, ਛੋਟਾ ਜਿਹਾ ਪੀਸ ਕੱਟ ਕੇ, ਕਿਉਂਕਿ ਦੁੱਧ ਪਹਿਲਾਂ ਬਹੁਤ ਠੰਡਾ ਸੀਗਾ। ਆਪਾਂ ਬਰਫ਼ ਪਾਵਾਂਗੇ ਥੋੜੀ ਜਿਹੀ। ਹਾਂਜੀ, ਦੇਖੋ ਆਪਣਾ ਸ਼ੇਕ ਬਣ ਕੇ ਹੋ ਚੁੱਕਿਆ ਤਿਆਰ, ਜੋ ਵੀ ਇਹਨੂੰ ਗਰਮੀ ਦੀ ਡਰਿੰਕ ਕਹਿ ਲਓ। ਹਾਂਜੀ, ਦੇਖੋ ਆਪਣਾ ਸ਼ੇਕ ਬਣ ਕੇ ਹੋ ਗਿਆ ਪੀਣ ਲਈ ਤਿਆਰ। ਹੁਣ ਇਹ ਆਪਾਂ ਦੇਵਾਂਗੇ ਬੱਚਿਆਂ ਨੂੰ ਜੀ, ਗਰਮੀ ਦੀ ਡਰਿੰਕ ਹੈ ਜੋ ਵੀ ਆਪਣੀ। ਹਾਂਜੀ, ਸਾਰਿਆਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।